ਤੂੰ ਸੋਚੇ ਕੱਢ ਕੇ ਦੇਣਾ ਉੱਤੇ।
ਉਹ ਸਾਧੂ ਭੇਦ ਨਾ ਕਿਸੇ ਨੂੰ
ਉਹ ਸਾਧੂ ਭੇਦ ਨਾ ਕਿਸੇ ਨੂੰ।
ਉਹ
ਉਹ
ਰੱਸਦੇ ਨੇ ਕੋਲ ਰੱਬ ਦੇ।
ਸਾਧੂ ਭੇਦ ਨਾ ਕਿਸੇ ਨੂੰ।
ਰੱਸਦੇ ਨੇ ਕੋਲ ਰੱਬ।
ਉਹ ਸਾਧੂ ਭੇਦ ਨਾ ਕਿਸੇ ਨੂੰ।
ਰੱਸਦੇ ਨੇ ਕੋਲ ਰੱਬ ਦੇ। ਭੇਦ ਨਾ ਕਿਸੇ ਨੂੰ ਦੱਸਦੇ, ਵਸਦੇ ਨੇ ਕੋਲ ਰੱਬ ਦੇ। ਭੇਦ ਨਾ ਕਿਸੇ ਨੂੰ ਦੱਸਦੇ, ਵਸਦੇ ਨੇ ਕੋਲ ਰੱਬ ਦੇ।
ਸਭ ਅੰਦਰ ਸਾਪਣੀ ਮਨ ਵੇਖ ਮੇਲ, ਉਹ ਗੀਤ ਸਜਾਏ ਦੇ।
ਰੱਬ ਦੇ ਪਿਆਰੇ ਹੁੰਦੇ ਰੱਬ ਦਾ ਸਰੂਪ ਹੈ, ਅਸੀਂ ਪਛਾਣ ਨਹੀਂ ਕਰ ਸਕਦੇ। ਫੇਰ ਫਕਰ ਨੂੰ ਕਰਨੀ ਸਲਾਮ ਚਾਹੀਏ, ਭਾਵੇਂ ਹਾਲ ਦੀ ਹਾਲ ਬੇਹਾਲ ਹੋਵੇ। ਐਸਾ ਕਿਸੇ ਦੇ ਕੋਲ ਨਾ ਮਾਲ ਭਰਿਆ ਜਿਤਨਾ ਫਕਰ ਦੇ ਕੋਲ ਧਨ ਮਾਲ ਹੋਵੇ। ਅਸੀਂ ਤਾਂ ਵੱਧ ਤੋਂ ਵੱਧ ਦਸਤਾਰ ਦੇਖ ਲਾਂਗੇ, ਚੋਲੇ ਪਾਏ ਦੇਖ ਲਾਂਗੇ। ਬਾਬੇ ਹਰੀਦਾਸ ਵਰਗੇ ਜਿਨ੍ਹਾਂ ਦੇ ਦੇਹ ਨੂੰ ਵਿਭੂਤੀ ਮਿਲੀ, ਉਹ ਕਪੀਨ ਲਾਈ ਹੋਈ ਹੈ, ਅਸੀਂ ਕਿਵੇਂ ਪਛਾਣ ਲਾਂਗੇ ਵੀ ਸਾਧੂ ਹੈ? ਸਾਡੇ ਕੋਲ ਬਿਰਤੀ ਹੋਈ ਹੈ ਨਹੀਂ, ਉਹ ਸਾਡੇ ਕੋਲ ਤਾਂ ਚਰਮ ਦ੍ਰਿਸ਼ਟੀ ਹੈ, ਅਸੀਂ ਤਾਂ ਸਰੀਰ ਦੇਖ ਸਕਦੇ ਹਾਂ, ਪਰ ਜਿਹੜੀ ਅੰਦਰ ਸ਼ਕਤੀ, ਭਗਤੀ, ਤਾਕਤ ਕੁਦਰਤ ਵੱਲੋਂ ਮਿਲੀ ਹੈ, ਉਹ ਨਹੀਂ ਅਸੀਂ ਮਾਪ ਸਕਦੇ। ਆਖੋ ਸਤਿਨਾਮ।
ਵਾਹਿਗੁਰੂ।
ਐਸਾ ਕਿਸੇ ਦੇ ਕੋਲ ਨਾ ਮਾਲ ਭਰਿਆ ਜਿਤਨਾ ਫਕਰ ਦੇ ਕੋਲ ਧਨ ਮਾਲ ਹੋਵੇ। ਗਹਿਰੀ ਨਜ਼ਰ ਦੇ ਨਾਲ ਨਾ ਮੂਲ ਵੇਖੀ, ਖਬਰੇ ਇਸੇ ਦੀ ਨਜ਼ਰ ਕਮਾਲ ਹੋਵੇ। ਸੰਤ ਰੇ ਨਾ ਨਿੰਦੀਏ ਗੋਦੜੀ ਨੂੰ, ਖਬਰੇ ਗੋਦੜੀ ਦੇ ਵਿੱਚ ਲਾਲ ਹੋਵੇ। ਤੁਹਾਨੂੰ ਪਤਾ ਵੀ ਬਾਬੇ ਸ੍ਰੀ ਚੰਦ ਮਹਾਰਾਜ ਦਾ ਸੇਵਕ ਸੀ ਭਾਈ ਕਮਲੀਆ ਜੀ, ਪੰਜਵੇਂ ਪਾਤਸ਼ਾਹ ਜੀ ਨੇ। ਜਦੋਂ ਭਾਈ ਬੁੱਧੂ ਨੇ ਮਹਾਰਾਜ ਤੋਂ ਬਚਨ ਕਰਾ ਕੇ ਇੱਟਾਂ ਦਾ ਆਵਾ ਲਾਇਆ ਸੀ, ਭੱਠਾ ਲਾਇਆ ਸੀ, ਤੁਹਾਨੂੰ ਸਾਖੀ ਸਾਰਿਆਂ ਨੂੰ ਆਉਂਦੀ ਹੈ ਕਿ ਮਹਾਰਾਜ, ਮੈਂ ਸ਼ਕਤੀ ਦੱਸ ਰਿਹਾ, ਭਗਤੀ ਤਾਕਤ ਕਿੰਨੀ ਕੁ ਹੈ। ਮਹਾਰਾਜ ਨੇ ਇਹ ਕਿਹਾ ਸੀ ਵੀ ਤੁਹਾਡੇ ਘਰ ਤੋਂ ਕੋਈ ਖਾਲੀ ਨਾ ਜਾਵੇ, ਸਾਰਿਆਂ ਨੂੰ ਪ੍ਰਸ਼ਾਦਾ ਛਕਾਉਣਾ, ਠੀਕ ਹੈ, ਤੇ ਕੋਈ ਖਾਲੀ ਨਾ ਜਾਵੇ। ਪਹਿਲਾਂ ਪੰਜਾਂ ਸਿੱਖਾਂ ਨੂੰ ਆਪਣੇ ਪ੍ਰਸ਼ਾਦਾ ਛਕਾ ਤੇ ਫਿਰ ਸਾਰਿਆਂ ਨੂੰ ਛਕਾ, ਕੋਈ ਖਾਲੀ ਨਾ ਜਾਵੇ। ਜਦੋਂ ਪੰਜਾਂ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਤੇ ਭਾਈ ਕਮਲੀਆ ਜੀ ਬਾਹਰ ਦਰਵਾਜ਼ਾ ਖੜਕਾਤਾ। ਉਧਰ ਹੱਥ ਧੋਂਦਿਆ ਪ੍ਰਸ਼ਾਦਾ ਛਕਾ ਕੇ ਇੱਧਰੋਂ ਦਰਵਾਜ਼ਾ ਖੜਕਾਈ ਜਾ ਰਿਹਾ। ਤੇ ਜਿਨ੍ਹਾਂ ਨੇ ਸਿੰਘਾਂ ਨੇ ਹੱਥ ਧੋਤੇ, ਹੱਥ ਧੋ ਕੇ ਅਰਦਾਸ ਕੀਤੀ। ਅਰਦਾਸ ਇਹ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਭਾਈ ਬੁੱਧੂ ਦਾ ਆਵਾ ਪੱਕਾ ਨਿਕਲੇ। ਤੇ ਬਾਹਰ ਬਾਬਾ ਹਰੀਦਾਸ ਜੀ, ਬਾਬਾ ਪੰਜਾਬ ਦਾਸ ਵਰਗੇ ਮਹਾਂਪੁਰਖ ਖੜੇ ਸੀ ਇਸੇ ਗੱਦੀ ਦੀ। ਉਹ ਕਹਿੰਦੇ ਆਵਾ ਕੱਚਾ ਨਿਕਲੇ। ਆਖੋ ਸਤਿਨਾਮ। ਕਹਿੰਦੇ ਪ੍ਰਸ਼ਾਦਾ ਛਕਾ, ਮੈਨੂੰ ਭੁੱਖ ਬੜੀ ਲੱਗੀ ਹੈ। ਹੁਣ ਅੰਦਰ ਪ੍ਰਸ਼ਾਦਾ ਛਕਾ ਕੇ ਹੱਥ ਧੁਆਈ ਬੈਠੇ ਆ, ਉਹ ਬਾਹਰ ਕਹਿੰਦੇ ਪ੍ਰਸ਼ਾਦਾ ਛਕਾ। ਦੋ ਤਿੰਨ ਵਾਰੀ ਆਖਿਆ ਪ੍ਰਸ਼ਾਦਾ ਛਕਾ, ਨਾ ਮੰਨਿਆ। ਤੇ ਜਦੋਂ ਅਰਦਾਸ ਕੀਤੀ ਵੀ ਆਵਾ ਪੱਕਾ ਨਿਕਲੇ, ਤੇ ਬਾਹਰ ਬਾਬੇ ਖੜੇ, ਕਹਿੰਦੇ ਆਵਾ ਕੱਚਾ ਨਿਕਲੇ।
ਹੁਣ ਹਿਸਾਬ ਲਾ ਲਓ, ਇਹ ਤਾਂ ਸਿੱਧਾ ਹੀ ਗੁਰੂ ਅਰਜਨ ਦੇਵ ਚੈਲੰਜ ਹੋ ਗਿਆ। ਗੁਰੂ ਅਰਜਨ ਜੀ ਕਹਿੰਦੇ ਤੁਹਾਡਾ ਆਵਾ ਪੱਕਾ ਨਿਕਲੂਗਾ ਤੇ ਬਾਹਰ ਸੇਵਕ ਕਹਿੰਦਾ ਆਵਾ ਕੱਚਾ। ਜਦ ਪ੍ਰਸ਼ਾਦਾ ਪਾਣੀ ਛਕਾ ਕੇ ਦਰਵਾਜ਼ਾ ਖੋਲ੍ਹਿਆ ਨਾ, ਬਾਹਰ ਦੇਖਿਆ ਫਟੇ ਪੁਰਾਣੇ ਕੱਪੜੇ ਆ, ਪੈਰਾਂ 'ਚ ਜੋੜਾ ਵੀ ਨਹੀਂ ਹੈ, ਦੁਪੱਟਾ ਸਿਰ ਤੇ ਲਪੇਟਿਆ ਹੋਇਆ, ਲੰਬਾ ਜਿਹਾ ਚੋਲਾ ਹੈ, ਪੁਰਾਣਾ ਜਿਹਾ। ਉਹ ਕਹਿੰਦਾ ਤੂੰ ਹੀ ਕਿਹਾ ਸੀ ਨਾ ਇਹ ਆਵੇ ਕੱਚੇ ਨਿਕਲਣ। ਕਹਿੰਦਾ ਮੈਂ ਕਹਿਣਾ ਹੀ ਸੀ, ਮੈਂ ਤੈਨੂੰ ਕਹਿੰਦਾ ਮੈਨੂੰ ਪ੍ਰਸ਼ਾਦਾ ਛਕਾ, ਅੰਦਰ ਅਰਦਾਸ ਕਰਾਈ ਜਾਂਦਾ ਆਵੇ ਪੱਕੇ ਨਿਕਲਣ, ਤੇ ਫਿਰ ਮੈਂ ਕਹਿੰਦਾ ਕੱਚੇ। ਉਹਨੇ ਨਾ ਭਾਈ ਬੁੱਧੂ ਨੇ ਧੱਕੇ ਮਾਰੇ। ਆਪਣੇ ਨਾਲ ਵੀ ਕਈ ਵਾਰੀ ਭਾਣਾ ਵਰਤ ਜਾਂਦਾ। ਘਰੇ ਮੁੰਡੇ ਦਾ ਵਿਆਹ ਰੱਖਿਆ ਹੋਵੇ, ਰਿਸ਼ਤੇਦਾਰਾਂ ਨੂੰ ਤਾਂ ਮਿੰਨਤਾਂ ਕੱਢ ਕੱਢ ਕੇ ਕਹਿਣਗੇ ਥੋੜ੍ਹਾ ਜਿਹਾ ਛਕ ਕੇ ਜਾਓ, ਥੋੜ੍ਹਾ ਜਿਹਾ, ਭਾਵੇਂ ਮੂੰਹ ਹੀ ਜੂਠਾ ਕਰ ਲਓ। ਉਹਦਾ ਮੂੰਹ ਜੂਠਾ ਕਰਾਉਣ ਨੂੰ ਤਿਆਰ ਹੈ। ਜਿਨ੍ਹਾਂ ਨੂੰ ਭੁੱਖ ਲੱਗੀ ਹੈ ਉਹਨੂੰ ਕਹਿੰਦਾ ਤੂੰ ਤੁਰਦਾ ਕਿ ਤੈਨੂੰ ਤੋਰਾਂ, ਆਖੋ ਸਤਨਾਮ। ਇਹ ਘਰਾਂ 'ਚ ਆਮ ਵਰਤਦਾ ਭਾਣਾ, ਰਿਸ਼ਤੇਦਾਰਾਂ ਨੂੰ ਤਾਂ ਮਿੰਨਤਾਂ ਕੱਢ ਕੱਢ ਕੇ, ਕੱਢ ਕੱਢ ਕੇ ਖਿਲਾਉਂਦੇ ਆ।